ਹੈਲੋ एवਰੀਵਨ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ Barn family vlogs ਵਿੱਚ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ ਤੇ ਰਾਜੀ ਖੁਸ਼ੀ ਹੋਵੋਗੇ। ਹਾਂਜੀ, ਅੱਜ ਦਿਨ ਹੈਗਾ ਸ਼ਨੀਵਾਰ ਦਾ ਤੇ ਮੈਂ ਮਸ਼ੀਨ 'ਚ ਕੱਪੜੇ ਪਾਤੇ ਕਿਉਂਕਿ ਸੰਡੇ ਨੂੰ ਸਾਡੀ ਕਿਤੇ ਜਾਣ ਦੀ ਸਲਾਹ ਹੈ। ਦੇਖਦੀ ਹਾਂ ਜੇ ਗਏ ਤਾਂ ਫਿਰ ਮੈਂ ਉੱਥੇ vlog ਜ਼ਰੂਰ ਬਣਾਉਂਗੀ, ਜੇ ਨਾ ਗਏ ਤਾਂ ਫਿਰ ਤੁਹਾਨੂੰ ਮੇਰੇ ਘਰ ਦੇ ਹੀ vlog ਦਿਖਣਗੇ। ਟਾਈਮ ਹੋ ਗਿਆ ਪੌਣੇ ਸੱਤ ਦਾ, ਪੌਣੇ ਸੱਤ ਦਾ ਟਾਈਮ ਹੋ ਗਿਆ ਤੇ ਆਪਾਂ ਇੱਧਰ ਪ੍ਰਸ਼ਾਦ ਲਿਆ ਕੇ ਰੱਖਿਆ। ਪ੍ਰਸ਼ਾਦ ਲੈ ਕੇ ਆਪਾਂ ਗੁਰੂ ਘਰ ਜਾਣਾ। ਕਿਉਂ ਜਾਣਾ, ਕਿਸ ਕਰਕੇ ਜਾਣਾ, ਉਹ ਤੁਹਾਨੂੰ ਮੈਂ ਬਾਅਦ ਵਿੱਚ ਦੱਸੂਗੀ। ਬਹੁਤ ਵਧੀਆ, ਮਤਲਬ ਕਿ ਅੱਜ ਦਾ ਦਿਨ ਆ ਮੇਰੇ ਲਈ ਬਹੁਤ ਖੁਸ਼ਖਬਰੀ ਵਾਲਾ ਦਿਨ ਆ। ਤੇ ਆਪਾਂ ਤੁਹਾਨੂੰ ਪਤਾ ਹੀ ਆ ਵੀ ਜਦੋਂ ਮੈਨੂੰ ਕੋਈ ਖੁਸ਼ਖਬਰੀ ਮਿਲਦੀ ਆ ਜਾਂ ਮੈਨੂੰ ਕੋਈ ਖੁਸ਼ਖਬਰੀ ਹੈ ਨਾ ਖੁਸ਼ੀ ਹੁੰਦੀ ਆ, ਤਾਂ ਸਭ ਤੋਂ ਪਹਿਲਾਂ ਜਿਹੜੇ ਆਪਾਂ ਨੂੰ ਦਿੰਦੇ ਨੇ ਖੁਸ਼ਖਬਰੀ ਹੈ ਨਾ, ਜਿਹੜੇ ਆਪਣਾ ਸਾਰਾ ਸਾਰਾ ਕੁਝ ਆਪਣੇ ਲਈ ਸੋਚਦੇ ਨੇ, ਵਾਹਿਗੁਰੂ ਸਭ ਤੋਂ ਬੜੇ ਆ ਹਨਾ, ਤਾਂ ਕਰਕੇ ਉਹਨਾਂ ਦਾ ਸਭ ਤੋਂ ਪਹਿਲਾਂ ਧੰਨਵਾਦ ਕਰਨਾ ਬਣਦਾ ਆਪਣਾ। ਤਾਂ ਕਰਕੇ ਆਪਾਂ ਪ੍ਰਸ਼ਾਦ ਮੰਗਾ ਲਿਆ ਸੀਗਾ ਤੇ ਆਪਾਂ ਧੰਨਵਾਦ ਤੁਹਾਨੂੰ ਪਤਾ ਹੀ ਆ, ਫਿਰ ਆਪਾਂ ਸਭ ਤੋਂ ਪਹਿਲਾਂ ਗੁਰੂ ਘਰ ਕਰਨ ਜਾਂਦੇ ਆ, ਬਾਕੀ ਦੇ ਕੰਮ ਬਾਅਦ ਚ, ਪਹਿਲਾਂ ਧੰਨਵਾਦ ਬਾਬਾ ਜੀ ਦਾ ਕਰਨਾ ਜ਼ਰੂਰੀ ਆ। ਤੇ ਮਸ਼ੀਨ 'ਚ ਕੱਪੜੇ ਪਾਏ ਹੋਏ, ਕੱਪੜੇ ਥੋੜ੍ਹੇ ਹੀ ਸੀਗੇ, ਡਰੈਸਾਂ ਸੀਗੀਆਂ, ਇੱਕ ਸੂਟ ਮੇਰਾ ਸੀਗਾ ਤੇ ਜ਼ਿਆਦਾ ਕੱਪੜੇ ਨਹੀਂ ਸੀਗੇ ਹੈਗੇ। ਤੇ ਸਾਹਿਬ ਦੇ ਪਾਪਾ ਅੱਜ ਅਮਰੂਦ ਸਾਰੇ ਹੀ ਲੈ ਕੇ ਤੋੜ ਕੇ, ਤੇ ਜ਼ਿਆਦਾ ਕੱਪੜੇ ਨਹੀਂ ਸੀਗੇ, ਥੋੜ੍ਹੇ ਕੱਪੜੇ ਸੀਗੇ। ਅੱਜ ਮੈਂ ਮੇਕਅਪ ਕਰ ਲਿਆ, ਜਿਵੇਂ ਬਿੰਦੀ ਬੁੰਦੀ ਲਾ ਲਈ ਹਨਾ, ਤੇ ਕਦੇ ਕਦੇ ਦਿਲ ਕਰਦਾ ਹੁੰਦਾ ਹਨਾ, ਲਾ ਹੋ ਜਾਂਦੀ ਆ। ਗਰਮੀ 'ਚ ਨਹੀਂ ਤਾਂ ਜੀ ਨਹੀਂ ਕਰਦਾ ਹੈਗਾ, ਜੀ ਵੀ ਕਰਦਾ ਬਸ ਘੋਲ ਆ ਜਾਂਦੀ ਆ ਹਨਾ, ਵੀ ਚੱਲ ਕਿਹੜਾ ਲਾਊਗਾ ਹੁਣ, ਕਿਹੜਾ ਉਹ ਕਰੂਗਾ। ਤੇ ਬਸ ਜੀ ਹੁਣ ਤੁਸੀਂ ਨਾ ਬਸ vlog ਦੇ ਨਾਲ ਨਾ ਬਣੇ ਰਹੋ, ਤੁਸੀਂ vlog ਮੇਰਾ ਛੱਡ ਕੇ ਜਾਇਓ ਨਾ, ਤੁਹਾਨੂੰ ਖੁਸ਼ਖਬਰੀ ਮਿਲਣੇ ਵਾਲੀ ਆ ਬਹੁਤ ਵਧੀਆ। ਉਹ ਸਾਰੀਆਂ ਭੈਣਾਂ ਨੂੰ ਵਾਹਿਗੁਰੂ ਦਵੇ ਹਨਾ ਉਹ ਖੁਸ਼ਖਬਰੀ। ਤੇ ਤੁਹਾਨੂੰ ਮੈਂ ਉਹ ਖੁਸ਼ਖਬਰੀ ਬਹੁਤ ਜਲਦੀ ਦੱਸਣ ਵਾਲੀ ਆ। ਤੇ ਉਹ ਮੈਂ ਹੁਣ ਪਹਿਲਾਂ ਆਪਣੇ ਘਰ ਦੇ ਕੰਮ ਨਿਬੇੜੂੰਗੀ। ਹੁਣ ਪਹਿਲਾਂ ਮੈਂ ਮਸ਼ੀਨ 'ਚੋਂ ਕੱਪੜੇ ਕੱਢ ਦੇਵਾਂ, ਕੱਪੜੇ ਕੱਢ ਕੇ ਫਿਰ ਮੈਂ ਗੁਰਦੁਆਰਾ ਸਾਹਿਬ ਜਾ ਕੇ ਦਰਸ਼ਨ ਕਰ ਆਵਾਂ। ਦਰਸ਼ਨ ਕਰਕੇ ਕੰਮ ਕੁਮ ਨਿਬੇੜ ਕੇ ਜਾਨੂੰ ਸਹਿਜ ਦੇ ਪਾਪਾ ਵੀ ਆ ਜਾਣਗੇ, ਫਿਰ ਤੁਹਾਡੇ ਨਾਲ ਉਹ ਖੁਸ਼ੀ ਸਾਂਝੀ ਕਰੂੰਗੀ ਮੈਂ। ਮੈਂ ਇੰਨੀ ਖੁਸ਼ ਹਾਂ, ਮੈਂ ਤੁਹਾਨੂੰ ਦੱਸ ਨਹੀਂ ਸਕਦੀ ਹੈਗੀ, ਮੈਂ ਬਹੁਤ ਜ਼ਿਆਦਾ ਖੁਸ਼ ਹਾਂ ਅੱਜ, ਬਹੁਤ ਜ਼ਿਆਦਾ ਖੁਸ਼ ਹਾਂ ਹਨਾ। ਤੇ ਚਲੋ ਵਾਹਿਗੁਰੂ ਜੀ ਸਾਰਿਆਂ ਨੂੰ ਉਹ ਖੁਸ਼ੀ ਦੇਣ ਹਨਾ। ਤੇ ਚਲੋ ਜੀ ਹੁਣ ਮੈਂ ਕੱਪੜੇ ਕੱਢਦਾ ਮਸ਼ੀਨ 'ਚੋਂ ਤੇ ਇੱਕ ਦੋ ਜਿਹੜੇ ਕੰਮ ਕਰਕੇ ਫਿਰ ਮੈਂ ਗੁਰਦੁਆਰਾ ਸਾਹਿਬ ਜਾ ਆਵਾਂ, ਦਰਸ਼ਨ ਕਰ ਆਵਾਂ। ਤੁਹਾਨੂੰ ਵੀ ਗੁਰਦੁਆਰਾ ਸਾਹਿਬ ਦੇ ਦਰਸ਼ਨ ਜ਼ਰੂਰ ਕਰਾਉਂਗੀ ਮੈਂ। ਇਤਿਹਾਸਿਕ ਗੁਰਦੁਆਰਾ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਹਨਾ। ਤੇ ਤੁਹਾਨੂੰ ਅੱਗੇ ਤਾਂ ਮੈਂ ਡੇਲੀ ਜਾਂਦੀ ਸੀ, ਹੁਣ ਮੇਰੇ ਤੋਂ ਹਲੇ ਘੱਟ ਜਾਇਆ ਜਾਂਦਾ ਏ। ਫਿਰ ਮੈਂ ਰੂਟੀਨ 'ਚ ਆਪਣਾ ਸ਼ੁਰੂ ਕਰੂੰਗੀ ਡੇਲੀ ਜਾਣਾ। ਤੇ ਤੁਹਾਨੂੰ ਮੈਂ ਨਾ ਤੁਹਾਨੂੰ ਦਰਸ਼ਨ ਕਰਵਾਉਂਗੀ ਗੁਰੂ ਘਰ ਦੇ। ਛੇਵੇਂ ਪਾਤਸ਼ਾਹ ਜੀ ਦਾ ਗੁਰਦੁਆਰਾ ਸਾਹਿਬ, ਛੇਵੇਂ ਪਾਤਸ਼ਾਹ ਜੀ ਆਏ ਸੀਗੇ ਉਰੇ, ਤੇ ਤੁਹਾਨੂੰ ਫਿਰ ਮੈਂ ਦਰਸ਼ਨ ਕਰਵਾਉਂਗੀ। ਤੁਸੀਂ ਸਾਰੇ ਜਣੇ ਦਰਸ਼ਨ ਕਰਿਓ, ਬਣੇ ਰਹੋ ਬਸ ਤੁਸੀਂ ਮੇਰੇ ਬਲੌਗ ਦੇ ਨਾਲ। ਮੈਂ ਜਲਦੀ ਜਲਦੀ ਕੰਮ ਕਰ ਲਵਾਂ।
ਨਹੀਂ ਮਾੜੇ ਇੱਥੇ ਤੋਂ ਮੈਨੂੰ ਬਣਾ ਲੈਂਦੇ ਗੁਰਦੁਆਰੇ, ਫਿਰ ਮੈਂ ਛੱਡ ਦੇ।
ਨੌਨਸੈਂਸ ਦੇ ਫੋਨ ਲਾਈ ਜਾਂਦੀ। ਪਿੱਛੇ ਵੀ ਦਿਖਾ ਦੇ।
Hello guys.
ਜਵਨ ਕਾਲ ਜੋਗੀ ਸਿਵ ਕੀਓ, ਵੇਦ ਰਾਜ ਬ੍ਰਹਮਾ ਜੂ ਥੀਓ। ਜਵਨ ਕਾਲ ਸਭ ਲੋਕ ਸਵਾਰਾ, ਨਮਸਕਾਰ ਹੈ ਤਾਹਿ ਹਮਾਰਾ। ਜਵਨ ਕਾਲ ਸਭ ਜਗਤ ਬਨਾਇਆ।
ਨਾਨਕ ਮਹਾਮੂੜ ਕਛੁ ਭੇਦ ਨ ਜਾਣਤ। ਮਹਾਦੇਵ ਕੋ ਕਹਤ ਸਦਾ ਸ਼ਿਵ, ਨਿਰੰਕਾਰ ਕਾ ਚੀਨਤ ਨਹਿ ਭਿਵ। ਆਪੇ ਆਪਣੀ ਬੁੱਧ ਹੈ ਜੇਤੀ, ਵਰਨਤ ਭਿੰਨ ਭਿੰਨ ਤੁਹਿ ਤੇਤੀ। ਤੁਮਰਾ ਲਖਾ ਨ ਜਾਏ ਪਸਾਰਾ, ਕਹਿ ਬਿਧ ਸਜਾ ਪ੍ਰਥਮ ਸੰਸਾਰਾ। ਏਕੈ ਰੂਪ ਅਨੂਪ ਸਰੂਪਾ, ਰੰਕ ਭਇਓ ਰਾਵ ਕਹੀ ਭੂਪਾ। ਅੰਡਜ ਜੇਰਜ ਸੇਤਜ ਕੀਨੀ, ਉਤਭੁਜ ਖਾਨ ਬਹੁ ਰਚ ਦੀਨੀ। ਕਹੂੰ ਫੂਲ ਰਾਜਾ ਹੁਆ ਬੈਠਾ, ਕਹੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਜੀ ਸਾਰੇ? ਸਲੂਟ ਮਾਰ ਦਿਓ ਸਾਰਿਆਂ ਨੂੰ, ਸਲੂਟ ਆ ਜੀ। ਕਿਵੇਂ ਹੋ ਜੀ ਸਾਰੇ? ਹੋਰ ਦੱਸੋ, ਸਾਰਿਆਂ ਨੇ ਰੋਟੀ ਪਾਣੀ ਖਾ ਲਿਆ? ਅਸੀਂ ਜੀ ਖਾ ਲਿਆ ਰੋਟੀ ਪਾਣੀ, ਸਾਡਾ ਕੰਮ ਸਾਰੇ ਨਿਬੜ ਕੇ ਤੇ ਹੁਣ ਅਸੀਂ ਸਵੀਟਸ ਖਾਣਾ ਹੈ। ਉਹ ਸਹਿ ਦੇ ਪਾਪਾ ਲੈ ਕੇ ਆਏ ਆ ਆਈਸਕ੍ਰੀਮ, ਤੇ ਉਹ ਆਈਸਕ੍ਰੀਮ ਕਿਹੜੀ ਖੁਸ਼ੀ 'ਚ ਖਾਣੀ ਆ ਉਹ ਹੁਣ ਤੁਹਾਡੇ ਨਾਲ ਅਸੀਂ ਸ਼ੇਅਰ ਕਰਦੇ ਹਾਂ। ਤੇ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਨਾ ਵੀ ਆਪਣੀ ਮਿਹਨਤ ਹੁੰਦੀ ਆ ਜਿਹੜੀ, ਜਦ ਆਪਣੇ ਹੱਥ ਵਿੱਚ ਆ ਜਾਂਦੀ ਆ ਉਹ ਹਨਾ, ਆਪਾਂ ਨੂੰ ਸਾਰਿਆਂ ਨੂੰ ਬਹੁਤ ਵਧੀਆ ਲੱਗਦਾ ਹੁੰਦਾ। ਤੁਹਾਨੂੰ ਕਿਹੋ ਜਿਹਾ ਲੱਗਦਾ ਹੈ?
ਬਹੁਤ ਵਧੀਆ, ਵਧੀਆ, ਗੁੱਡ।
ਤੇ ਇੱਕ ਸਾਲ ਮੇਰਾ ਹੋ ਗਿਆ ਸੀਗਾ ਜੁਲਾਈ 'ਚ ਪੂਰਾ, ਤੇ ਹੁਣ ਅਗਸਤ ਚੱਲ ਗਿਆ, ਮਤਲਬ ਕਿ ਇੱਕ ਸਾਲ ਪੰਦਰਾਂ ਵੀਹ ਦਿਨ ਹੋ ਗਏ ਮੈਨੂੰ YouTube ਤੇ ਆਈ ਨੂੰ। ਬਟ ਇਹ YouTube ਤੇ ਆ ਕੇ ਤਾਂ ਲੱਕ ਹੁੰਦਾ ਕਿਸੇ ਕਿਸੇ ਦਾ, ਹਰੇਕ ਦਾ ਲੱਕ ਹੁੰਦਾ ਵੀ ਕਿਸੇ ਦਾ ਛੇਤੀ ਚੱਲ ਜਾਂਦਾ, ਕਿਸੇ ਦਾ ਮਹੀਨੇ 'ਚ ਵੀ ਚੱਲ ਜਾਂਦਾ, ਕਿਸੇ ਦਾ ਦੋ ਮਹੀਨਿਆਂ 'ਚ ਚੱਲ ਜਾਂਦਾ, ਕਿਸੇ ਦਾ ਤਿੰਨ ਮਹੀਨਿਆਂ 'ਚ ਚੱਲ ਜਾਂਦਾ। ਤੇ ਬਾਕੀ ਮੇਰਾ ਲੱਕ ਹਜੇ ਕਮਜ਼ੋਰ ਆ, ਤਾਂ ਕਰਕੇ ਹਜੇ ਚੱਲਿਆ ਨਹੀਂ ਹੈਗਾ, ਤੇ ਚੱਲ ਜੂਗਾ ਕੋਈ ਗੱਲ ਨਹੀਂ। ਬਟ ਜਿੰਨਾ ਕੁ ਚੱਲਣਾ ਚਾਹੀਦਾ, ਚਲੋ ਚਾਹੇ ਇੱਕ ਸਾਲ ਦੀ ਮਿਹਨਤ ਲੱਗ ਗਈ ਪਰ ਮੇਰੇ ਹੱਥ 'ਚ ਆ ਗਈ। ਤੇ ਉਹ ਮਿਹਨਤ ਲਈ ਸਾਰੇ ਬਹੁਤ ਮਿਹਨਤ ਕਰਦੇ ਨੇ, ਉਹ ਮਿਹਨਤ ਦੇ ਵਾਸਤੇ ਬਾਕੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੁਸੀਂ ਹਨਾ ਸਭ ਤੋਂ ਪਹਿਲਾਂ ਉਹ ਵਾਹਿਗੁਰੂ ਦਾ ਧੰਨਵਾਦ ਆ ਹਨਾ, ਜਿਨ੍ਹਾਂ ਨੇ ਇੱਥੇ ਤੱਕ ਲਿਆਂਦਾ ਏ ਆਪਾਂ ਨੂੰ ਤੇ ਤੁਹਾਨੂੰ ਜੋੜਿਆ ਹਨਾ। ਉਹ ਆਪ ਤੁਹਾਡੇ ਵਿੱਚ ਨੂੰ ਰੱਬ ਆਪ ਰੱਬੀ ਰੂਹ ਬਣ ਕੇ ਤੁਹਾਡੇ ਰੂਹਾਂ ਵਿੱਚ ਆ ਕੇ ਹਨਾ ਤੁਸੀਂ ਮੇਰੇ ਨਾਲ ਜੁੜੇ ਆ। ਤੇ ਦੂਜਾ ਮੇਰੇ ਸਰਦਾਰ ਜੀ ਨੂੰ, ਜਿਹਨੇ ਮੈਨੂੰ ਸਪੋਰਟ ਕਰੀ ਆ ਵੀ ਮੈਨੂੰ ਹਨਾ YouTube ਤੇ ਆਉਣ ਲਈ ਕਿਹਾ, ਮਤਲਬ ਕਿ ਵੀ ਕਹਿਤਾ ਵੀ ਹਾਂ ਤੂੰ ਆ ਜਾ ਕੋਈ ਨਾ ਜੇ ਤੇਰਾ ਦਿਲ ਕਰਦਾ। ਤੇ ਬਾਕੀ ਸਾਰੇ ਮੇਰੇ ਰਿਸ਼ਤੇਦਾਰਾਂ ਦਾ, ਸਾਰੀ ਮੇਰੀ ਫੈਮਿਲੀ ਮੈਂਬਰਸ ਦਾ ਹਨਾ, ਮੇਰੇ ਮੰਮੀ ਡੈਡੀ ਦਾ, ਸਾਰਿਆਂ ਦਾ ਹੀ ਹਨਾ ਬਹੁਤ ਬਹੁਤ ਧੰਨਵਾਦ। ਮੇਰੀ ਮਾਸੀ ਉਹਨਾਂ ਦਾ, ਮਾਸੜ ਦਾ, ਸਾਰਿਆਂ ਦਾ ਮੈਨੂੰ ਮਤਲਬ ਕਿ ਮਾਮਾ ਜੀ ਉਹਨਾਂ ਦਾ, ਸਾਰਿਆਂ ਦਾ, ਇੱਧਰੋਂ ਸਾਰਿਆਂ ਦਾ ਹਨਾ ਮੇਰਾ ਬਹੁਤ ਬਹੁਤ ਧੰਨਵਾਦ ਆ, ਕਿਉਂਕਿ ਮੈਨੂੰ ਕਿਸੇ ਨੇ ਵੀ ਐਂ ਨਹੀਂ ਕਿਹਾ ਹੈਗਾ ਵੀ ਨਹੀਂ ਆਉਣਾ ਹੈਗਾ ਹਨਾ।
ਵੀ ਮਤਲਬ ਕਿ ਨਹੀਂ, ਆਪਣੇ ਬਜ਼ੁਰਗਾਂ ਦੇ ਘਰਾਂ ਦੇ ਵਿੱਚ ਥੋੜ੍ਹੀ ਜਿਹੀ ਸੋਚ ਉਹ ਹੁੰਦੀ ਆ ਵੀ ਹਾਂ ਅੱਗੇ ਨਹੀਂ ਜਾਣਾ ਇਹ ਚੀਜ਼ ਦੇ ਵਿੱਚ, ਵੀ ਨਹੀਂ ਇਹ ਚੀਜ਼ ਚੰਗੀ ਨਹੀਂ ਹੈਗੀ। ਬਟ ਜਿਹੜੇ ਸਾਡੇ ਬੜੇ ਨੇ ਉਹਨਾਂ ਨੇ ਹਲੇ ਸਹਿਜ ਦੇ ਪਾਪਾ ਨੂੰ ਹਨਾ, ਤੁਹਾਨੂੰ ਲੱਗ ਤੁਹਾਨੂੰ ਨਹੀਂ ਇੰਨਾ ਵਧੀਆ ਲੱਗਦਾ ਹਨਾ, ਤੁਹਾਨੂੰ ਮਾਮਾ ਜੀ ਉਹਨਾਂ ਤੋਂ ਬਾਅਦ ਲੱਗਣ ਲੱਗਿਆ। ਜਦੋਂ ਮਾਮਾ ਜੀ ਉਹਨਾਂ ਨੇ ਵੀ ਸਾਰਿਆਂ ਨੇ ਕਹਿਤਾ ਵੀ ਹਾਂ ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਜ਼ਮਾਨਾ ਰਹਿ ਗਿਆ, ਸੋਸ਼ਲ ਮੀਡੀਆ 'ਤੇ ਹੀ ਕੰਮ ਰਹਿ ਗਿਆ ਹਨਾ। ਫਿਰ ਜਦ ਤੋਂ ਪਾਪਾ ਸਹਿਜ ਦੇ ਪਾਪਾ ਵੀ ਜ਼ਿਆਦਾ ਖੁੱਲ੍ਹ ਗਏ। ਨਹੀਂ ਆ ਪਹਿਲਾਂ ਕਹਿੰਦੇ ਸੀ ਲੈ ਕੀ ਆ ਇਹ ਯੂਟਿਊਬ, ਯੂਟਿਊਬ ਕੀ ਆ, ਤੁਹਾਡੇ ਵਰਗਿਆਂ ਨੂੰ ਇਹ ਪਾਗਲ ਬਣਾਉਂਦੀਆਂ ਨੇ ਬੈਠ ਕੇ, ਤੁਹਾਡੇ ਵਰਗੇ ਪਾਗਲ ਬਣੀ ਜਾਂਦੇ ਨੇ ਹਨਾ, ਮਤਲਬ ਕਿ ਐਵੇਂ ਬੋਲਦੇ ਸੀਗੇ ਪਹਿਲਾਂ, ਇਹਨਾਂ ਨੂੰ ਨਹੀਂ ਇੰਨਾ ਪਤਾ ਸੀਗਾ। ਤੇ ਅੱਜ ਉਹ ਖੁਸ਼ੀ ਬਈ ਹੁਣ ਤੁਹਾਨੂੰ ਸਹਿਜ ਦੇ ਪਾਪਾ ਦਿਖਾਉਣਗੇ। ਉਹ ਖੁਸ਼ੀ ਆ ਜਿਹੜੀ ਉਹ ਸਾਡੀ ਆ ਚੁੱਕੀ ਆ। ਉਹ ਖੁਸ਼ੀ ਮੇਰੀ ਬਹੁਤ ਲੇਟ ਆਈ ਹੈ, ਮੈਂ ਤੁਹਾਨੂੰ ਬਾਅਦ ਚ ਦੱਸਦੀ ਹਾਂ। ਦੇਖੋ ਜੀ,
ਆਹ ਲਓ ਜੀ, ਦੇਖੋ।
ਇਹਨੂੰ ਖੋ ਇਹਨੂੰ ਖੋਲੋ।
ਤੁਹਾਨੂੰ ਬੈਕ ਕੈਮਰੇ ਫੇਰ ਖੋਲਾਂਗੇ, ਹਜੇ ਨਹੀਂ ਖੋਲਣਾ ਹੈਗਾ। ਤੇ ਮੇਰਾ Google AdSense ਆ ਗਿਆ ਜੀ, ਅੱਜ ਆਇਆ ਏ ਤੇ ਮੈਨੂੰ ਬਹੁਤ ਖੁਸ਼ੀ ਆ ਹਨਾ। ਇੱਕ ਵਾਰ ਤਾਂ ਮੈਂ ਰੋ ਵੀ ਲਈ ਜਦ ਮੇਰੇ ਕੋਲ ਮਤਲਬ ਕਿ ਅੰਕਲ ਦਾ ਫੋਨ ਆਇਆ ਨਾ, ਵੀ ਉਹਨਾਂ ਨੇ ਫੋਨ ਕਰਿਆ, ਕਹਿੰਦੇ ਤੁਸੀਂ ਕਿੱਥੋਂ ਬੋਲਦੇ ਹੋ, ਰੁਪਿੰਦਰ ਕੌਰ ਹਨਾ, ਕਿਉਂਕਿ ਮੇਰਾ ਉਰੇ ਨਾਂ ਘੱਟੇ ਪਤਾ ਕਿਸੇ ਨੂੰ ਵੀ ਰੁਪਿੰਦਰ ਕੌਰ, ਮਤਲਬ ਕਿ ਮੈਨੂੰ ਸਾਰੇ ਮਨੀ ਦੇ ਨਾਂ ਨਾਲ ਹੀ ਜਾਣਦੇ ਨੇ। ਤੇ ਜਦ ਮੈਨੂੰ ਅੰਕਲ ਨੇ ਫੋਨ ਕਰਿਆ ਨਾ, ਮੈਂ ਇੱਕ ਦੀਦੀ ਦੇ ਲਾਈਵ 'ਚ ਸੀਗੀ ਉਸ ਟਾਈਮ, ਗੁਰਜਿੰਦਰ ਦੀਦੀ ਉਹਨਾਂ ਦਾ ਚੈਨਲ ਆ, ਉਹਨਾਂ ਦੇ ਲਾਈਵ 'ਚ ਸੀਗੇ ਅਸੀਂ। ਤੇ ਉੱਥੇ ਪਰਮ ਦੀਦੀ ਉਹਨੇ ਵੀ ਸੀਗੇ, ਮਤਲਬ ਕਿ ਬਰਕਤ ਦੀ ਰਸੋਈ ਵਾਲੇ ਤੇ ਨੂਰ ਫੈਮਿਲੀ vlogs ਵਾਲੇ ਦੀਦੀ ਵੀ ਸੀਗੇ ਹਨਾ। ਤੇ ਉੱਥੇ ਜਦੋਂ ਮੈਨੂੰ ਫੋਨ ਆਇਆ, ਉਹ ਗੱਲਾਂ ਕਰਦੇ ਕਰਦੇ ਇੱਕ ਵਾਰ ਮੈਨੂੰ ਇੰਨਾ ਰੋਣਾ ਆਇਆ ਵੀ ਮੇਰੀ ਮਿਹਨਤ ਮੈਨੂੰ ਮਿਲੀ ਆ ਹਨਾ, ਕਿਉਂਕਿ ਮੈਂ ਨਹੀਂ ਸੋਚਿਆ ਸੀਗਾ ਵੀ ਮੈਂ ਆਹ ਕੁਛ ਵੀ ਕਰ ਲੂੰਗੀ, ਮੈਨੂੰ ਪਤਾ ਨਹੀਂ ਸੀ ਇਹਦੇ ਬਾਰੇ, ਨਾ ਮੈਂ ਕੁਛ ਸਿੱਖਿਆ ਸੀਗਾ YouTube ਦੇ ਉੱਤੇ, ਮੈਂ ਕੁਛ ਵੀ ਨਹੀਂ ਸੀ ਮੈਨੂੰ ਪਤਾ ਹੈਗਾ ਕਿਵੇਂ ਵੀਡੀਓ ਬਣਾਈ ਦੀ, ਕਿਵੇਂ ਐਡਿਟ ਕਰੀ ਦੀ ਹੈ, ਕਿਵੇਂ ਆਪਾਂ ਹਨਾ ਬੋਲਣਾ। ਮੈਂ ਜਿਵੇਂ ਦੀ ਹੈਗੀ ਸੀਗੀ ਘਰ 'ਚ, ਜਿਵੇਂ ਦਾ ਸਿੱਧਾ ਸਾਦਾ ਆਪਣਾ ਰਹਿਣ ਸਹਿਣ, ਆਪਾਂ ਉਵੇਂ ਆ ਗਏ ਹਨਾ। ਕੋਈ ਸ਼ੋਅ ਸ਼ੋਅ ਆਫ ਨਹੀਂ ਕਰਿਆ ਵੀ ਆਪਾਂ ਹਨਾ ਲਹਿਦੇ ਲਹਿਦੇ ਜਗ੍ਹਾ 'ਤੇ ਜਾ ਕੇ vlog ਬਣਾਏ ਆ ਜਾਂ ਬੜੇ ਬੜੇ ਹੋਟਲਾਂ 'ਚ vlog ਬਣਾਏ ਆ। ਜਿਵੇਂ ਦੇ ਆਪਣਾ ਹੈਗਾ ਆਪਣਾ ਰਹਿਣ ਸਹਿਣ, ਆਪਾਂ ਉਵੇਂ ਆ ਗਏ ਹਨਾ YouTube ਦੇ ਉੱਤੇ। ਤੇ ਆਪਣਾ Google AdSense ਆ ਗਿਆ।
ਚਲੋ ਓਕੇ, ਬਸ ਬਸ।
ਲਓ ਜੀ, ਤੇ ਬਾਕੀ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ। ਸ਼ਾਇਦ ਪਾਪਾ ਥੱਕ ਗਏ, ਉਹ ਜਾ ਕੇ ਆਪਣਾ ਪੈ ਗਏ ਬੈੱਡ ਦੇ ਉੱਤੇ, ਕਿਉਂਕਿ ਉਹ ਤੁਹਾਨੂੰ ਪਤਾ ਹੈ ਨਾ ਸਵੇਰੇ ਜਾ ਕੇ ਥੱਕ ਜਾਂਦੇ ਨੇ। ਤੇ ਬਾਕੀ ਤੁਹਾਡਾ ਸਾਰਿਆਂ ਦਾ ਫਿਰ ਤੋਂ ਬਹੁਤ ਬਹੁਤ ਧੰਨਵਾਦ ਹੈ ਨਾ, ਤੁਸੀਂ ਸਾਰਿਆਂ ਨੇ ਸਪੋਰਟ ਨਾਲ ਮੈਂ ਇੱਥੇ ਆਈ ਹਾਂ। ਤੇ ਚਲੋ ਹਲੇ ਹੋਰ ਵੀ ਟਾਈਮ ਲੱਗੂਗਾ ਹਨਾ, ਮਤਲਬ ਕਿ ਜਿਹੜਾ ਇਹ ਪ੍ਰੋਸੈਸ ਹੁੰਦਾ ਨਾ ਆਪਣਾ, ਇਹ ਲਾਸਟ ਪ੍ਰੋਸੈਸ ਹੁੰਦਾ ਹੈ ਜਿਹੜਾ ਆਪਣਾ YouTube ਦਾ ਹੁੰਦਾ ਹੈ, ਮਤਲਬ ਕਿ ਲਾਸਟ ਸਟੈਪ ਹੁੰਦਾ ਇਹ ਹਨਾ। ਬਾਕੀ ਸਾਰੇ ਸਟੈਪ ਕੰਪਲੀਟ ਕਰਕੇ ਇੱਕ ਇਹੀ ਸਟੈਪ ਹੁੰਦਾ ਜਿਹੜਾ ਆਪਣਾ ਰਹਿ ਜਾਂਦਾ ਲਾਸਟ ਦੇ ਵਿੱਚ, ਤੇ ਇਹ ਵਾਲਾ ਬਹੁਤ ਜ਼ਰੂਰੀ ਹੁੰਦਾ, ਇਹ ਤੋਂ ਬਿਨਾਂ ਆਪਾਂ ਕੁਝ ਵੀ ਨਹੀਂ ਹੈਗੇ ਹਨਾ। ਇਹ ਆਉਣਾ ਬਹੁਤ ਜ਼ਰੂਰੀ ਆ, ਇਹ ਪਿੰਨ ਕੋਡ ਹੁੰਦਾ ਹੈ, ਇਹ ਪਿੰਨ ਕੋਡ ਆਉਣਾ ਬਹੁਤ ਜ਼ਰੂਰੀ ਆ ਤੇ ਇਹ ਆ ਚੁੱਕਿਆ ਹੈ ਤੇ ਹੁਣ ਇਹਨੂੰ ਮੈਂ ਬਾਅਦ ਚ ਫਿਲ ਕਰੂੰਗੀ। ਬਾਕੀ ਦੇਖੋ ਮਿਹਨਤ ਕਰਦੇ ਜਾਓ ਸਾਰੇ ਜਾਣੇ, ਇਹਨਾਂ ਕੋ ਵਿਊ ਦੇ ਚੱਕਰਾਂ 'ਚ ਨਾ ਕਦੇ ਵੀ ਭੱਜੋ ਵੀ ਸਾਨੂੰ ਵਿਊ ਨਹੀਂ ਆਉਂਦੇ ਜਾਂ ਅਸੀਂ ਕੰਮ ਛੱਡ ਦੇਣਾ ਹਨਾ, ਵੀ ਅਸੀਂ ਚਾਰ ਪੰਜ ਦਿਨ ਕੰਮ ਕਰਨਾ ਜਾਂ ਬਸ ਇੱਕ ਦੋ vlog ਪਾ ਕੇ ਦੇਖੇ ਵੀ ਸਾਨੂੰ ਵਿਊ ਨਹੀਂ ਆਏ ਹੈਗੇ ਵੀ ਆਪਾਂ ਛੱਡ ਦੇਣਾ, ਹਨਾ। ਹੁੰਦਾ ਇਹ ਮੈਨੂੰ ਵੀ ਹੁੰਦਾ ਸੀਗਾ ਵੀ ਮੈਂ ਬੰਦ ਕਰ ਦੇਵਾਂ, ਵਿਊ ਨਹੀਂ ਆਉਂਦੇ, ਵਿਊ ਨਹੀਂ ਆਉਂਦੇ ਹੈਗੇ, ਬਟ ਬੂੰਦ ਬੂੰਦ ਨਾਲ ਸਾਗਰ ਭਰ ਜਾਂਦੀ ਆ। ਜਿਹੜੀਆਂ ਭੈਣਾਂ ਆਈਆਂ ਹੋਈਆਂ, ਜਿਹੜੇ ਵੀਰ ਆਏ ਹੋਏ ਨੇ, ਹਨਾ, YouTube ਦੇ ਉੱਪਰ ਉੱਤੇ ਜਿਹੜੇ ਕਹਿੰਦੇ ਨੇ ਸਾਨੂੰ ਹਜੇ ਤੱਕ ਸਾਡਾ ਕੁਛ ਨਹੀਂ ਬਣਿਆ, ਤੁਸੀਂ ਆਪਣੀ ਮਿਹਨਤ ਜਾਰੀ ਰੱਖਿਓ ਤੇ ਸਾਰਾ ਕੁਛ ਬਣ ਜਾਂਦਾ, ਸਾਰਾ ਕੁਛ ਇੱਕ ਨਾ ਇੱਕ ਦਿਨ ਆਪਣੇ ਹੱਥ 'ਚ ਆ ਜਾਂਦਾ ਏ। ਤੇ ਸਾਰਿਆਂ ਦਾ ਫਿਰ ਤੋਂ ਧੰਨਵਾਦ। ਤੇ ਬਾਕੀ ਜੀ ਬਹੁਤ ਖੁਸ਼ੀ ਹੋਈ ਆ, ਹਨਾ। ਇਹ ਮੇਰਾ ਥੋੜ੍ਹਾ ਜਿਹਾ ਲੇਟ ਆਇਆ, ਲੇਟ ਕੀ ਲੇਟ ਨਹੀਂ ਆਇਆ, ਮਤਲਬ ਕਿ ਇਹ ਕਿਸਮਤ ਹੁੰਦੀ ਆ, ਹਨਾ, ਆਪਣੇ vlog ਵਾਇਰਲ ਕਰਨੇ। ਹਾਂਜੀ, ਇੱਕ ਗੱਲ ਹੋਰ, ਕਦੇ ਵੀ ਇਹ ਜਿਹੜਾ Google AdSense ਆ ਨਾ, ਇਹ ਦਸ ਕੰਪਲੀਟ ਹੋ ਡਾਲਰ ਕੰਪਲੀਟ ਹੋਏ ਤੋਂ ਬਾਅਦ ਹੀ ਆਉਣਾ, ਉਸ ਤੋਂ ਪਹਿਲਾਂ ਕਦੇ ਵੀ ਨਹੀਂ ਆਉਣਾ ਹੈਗਾ। ਜਿੰਨੀ ਤੁਸੀਂ ਮਰਜ਼ੀ ਕੋਸ਼ਿਸ਼ ਕਰ ਲਿਓ ਇਹਨੂੰ ਮੰਗਵਾਉਣ ਦੀ, ਨਹੀਂ ਆਊਗਾ। ਜਿੰਨਾ ਟਾਈਮ ਤੁਹਾਡੇ ਟਾਈਮ ਦਸ ਡਾਲਰ ਕੰਪਲੀਟ ਨਹੀਂ ਹੁੰਦੇ ਹੈਗੇ, ਉਨਾ ਟਾਈਮ ਤੁਹਾਨੂੰ ਕਿਉਂਕਿ ਮੇਲ ਨਹੀਂ ਭੇਜਣੀ ਹੈਗੀ। ਦਸ ਡਾਲਰ ਕੰਪਲੀਟ ਹੋਏ ਤੋਂ ਬਾਅਦ ਤੁਹਾਨੂੰ ਮੇਲ ਆਊਗੀ। ਮੇਲ ਦੇ ਵਿੱਚ ਫਿਰ ਇਹ ਤੁਹਾਨੂੰ ਜਿਹੜਾ ਕੁਛ ਵੀ ਉਹ ਪੁੱਛਣਗੇ, ਜਿਹੜਾ ਕੁਛ ਵੀ ਕਰਨਾ ਆਪਾਂ ਨੇ ਉਹ ਫਿਲ ਕਰਕੇ, ਉਸ ਤੋਂ ਬਾਅਦ ਫਿਰ ਇਹ ਹੋ ਜਾਂਦਾ ਆਪਾਂ ਨੂੰ ਦੋ ਤੋਂ ਤਿੰਨ ਵੀਕ, ਹਨਾ, ਦੋ ਤੋਂ ਤਿੰਨ ਹਫ਼ਤਿਆਂ ਦਾ ਟਾਈਮ ਹੁੰਦਾ, ਉਹਦੇ ਵਿੱਚ ਵਿੱਚ ਫਿਰ ਇਹ ਆਉਂਦਾ ਏ। ਮਤਲਬ ਕਿ ਮੈਨੂੰ ਆ ਗਿਆ ਇਹ ਤਿੰਨ ਚਾਰ ਕੁ ਦਿਨ ਹੋ ਗਏ, ਹਨਾ, ਚਾਰ ਕੁ ਦਿਨ ਹੋ ਗਏ ਨਾ, ਤਿੰਨ ਚਾਰ ਦਿਨ, ਹਾਂਜੀ ਹੋ ਗਏ। ਤਿੰਨ ਚਾਰ ਦਿਨ ਪਹਿਲਾਂ ਮੇਲ ਆਈ ਹੋਇਆ ਸੀ ਮੇਰਾ, ਮਤਲਬ ਕਿ ਤਿੰਨ ਚਾਰ ਦਿਨਾਂ ਬਾਅਦ ਮੇਰਾ ਚਾਰ ਹੱਦ ਪੰਜ ਦਿਨ ਲਾ ਲਓ ਤੁਸੀਂ ਵੀ, ਪੰਜ ਕੁ ਦਿਨਾਂ ਬਾਅਦ ਆ ਚੁੱਕਿਆ ਏ ਤੇ ਆਪਾਂ ਬਹੁਤ ਖੁਸ਼ ਹਾਂ। ਤੇ ਬਾਕੀ ਟੈ ਤੇ ਬਾਕੀ ਦਸ ਡਾਲਰ ਕੰਪਲੀਟ ਕਰਨੇ ਪੈਣੇ ਆ, ਉਸ ਤੋਂ ਪਹਿਲਾਂ ਕਦੇ ਵੀ ਉਮੀਦ ਨਾ ਰੱਖਿਓ ਵੀ ਦਸ ਡਾਲਰ ਤੋਂ ਪਹਿਲਾਂ ਐਡਸੈਂਸ ਆ ਜਾਊਗਾ, ਨਹੀਂ ਆਉਂਦਾ ਹੈਗਾ।
ਸਾਹ ਕਿੰਨਾ ਚੜ ਗਿਆ ਤੁਹਾਨੂੰ?
ਦਸ ਡਾਲਰ ਬਹੁਤ ਔਖੇ ਨੇ ਕੰਪਲੀਟ ਕਰਨੇ। ਜਿਹੜੀਆਂ ਭੈਣਾਂ ਨੂੰ ਤਾਂ ਦੇਖੋ ਵਿਊ ਵਧੀਆ ਆਉਂਦੇ ਨੇ, ਉਹਨਾਂ ਲਈ ਤਾਂ ਸੌਖਾ ਹੈ ਨਾ ਦਸ ਡਾਲਰ ਕੰਪਲੀਟ ਕਰਨਾ, ਕਿਉਂਕਿ ਤਿੰਨ ਹਜ਼ਾਰ ਡਾਲਰ ਦਾ ਤਿੰਨ ਹਜ਼ਾਰ ਵਿਊ ਦਾ ਇੱਕ ਡਾਲਰ ਕੰਪਲੀਟ ਹੁੰਦਾ ਹੈ। ਤੇ ਬਾਕੀ ਮੇਰੇ ਤੋਂ ਫਿਰ ਤੁਹਾਨੂੰ ਪਤਾ ਵੀ ਕਿੰਨੇ ਟਾਈਮ ਵਿੱਚ ਨੂੰ ਪੰਦਰਾਂ ਦਿਨ, ਪੰਦਰਾਂ ਵੀਹ ਦਿਨ ਲਾ ਲਓ ਤੁਸੀਂ, ਮੇਰੇ ਤੋਂ ਬਲੌਗ ਨਹੀਂ ਸੀਗੇ ਪਏ, ਤੇ ਤਾਂ ਕਰਕੇ ਮੇਰੇ ਪੰਦਰਾਂ ਵੀਹ ਦਿਨ ਦਾ ਮਿਸ ਹੋ ਗਿਆ ਸੀਗਾ ਬਲੌਗਾਂ ਦਾ। ਉਹ ਵੀ ਫਿਰ ਮੇਰੇ ਜਿਹੜੇ ਵਿਊ ਆਉਣੇ ਸੀ ਉਹ ਵੀ ਖਤਮ ਹੋ ਗਏ ਸੀਗੇ, ਹਨਾ, ਤਾਂ ਕਰਕੇ ਇਹ ਥੋੜ੍ਹਾ ਟਾਈਮ ਲੱਗ ਗਿਆ ਆਉਣ ਨੂੰ। ਮੇਰਾ ਮੋਨੋ ਹੋਇਆ ਸੀਗਾ ਛੇ ਜੁਲਾਈ ਨੂੰ, ਹਨਾ, ਨਾ ਛੇ ਜੁਲਾਈ ਨੂੰ ਮੋਨੋ ਹੋਇਆ ਸੀ, ਨਾ ਛੇ ਜੁਲਾਈ ਨੂੰ ਨਹੀਂ, ਸੌਰੀ, ਛੇ ਮਈ ਨੂੰ। ਚਾਰ ਮਈ ਨੂੰ ਅਪਲਾਈ ਕੀਤਾ ਸੀਗਾ ਮੋਨੋ, ਛੇ ਮਈ ਨੂੰ ਹੋਇਆ ਸੀਗਾ ਤੇ ਅਪਲਾਈ ਨਾ ਮੋਨੋ ਹੋ ਗਿਆ ਸੀਗਾ ਚੈਨਲ। ਉਸ ਤੋਂ ਡਾਲਰ ਕੰਪਲੀਟ ਕਰਨੇ ਪੈਂਦੇ ਨੇ, ਉਸ ਤੋਂ ਬਾਅਦ ਹੀ ਸਾਰਾ ਕੁਝ ਹੁੰਦਾ। ਦਸ ਡਾਲਰ ਕੰਪਲੀਟ ਕਰਨੇ ਪੈਂਦੇ ਨੇ ਆਪਾਂ ਨੂੰ। ਦਸ ਡਾਲਰ ਕੰਪਲੀਟ ਕਰੇ ਤੋਂ ਬਾਅਦ ਹੀ ਫਿਰ ਆਪਾਂ ਨੂੰ Google AdSense ਆਉਂਦਾ, ਉਸ ਤੋਂ ਪਹਿਲਾਂ ਆਪਾਂ ਨੂੰ Google AdSense ਨਹੀਂ ਆਊਗਾ। ਤੇ ਜਿਹੜੀਆਂ ਭੈਣਾਂ ਨੇ ਕੀਤੇ ਹੋਏ ਨੇ, ਹਨਾ, ਮਤਲਬ ਕਿ ਆਪਣਾ ਅਪਲਾਈ ਕੀਤਾ ਹੋਇਆ, ਉਹ ਹਲੇ ਵੇਟ ਕਰੋ ਤੁਸੀਂ, ਜਦ ਤੱਕ ਤੁਹਾਨੂੰ ਦਸ ਡਾਲਰ ਕੰਪਲੀਟ ਨਹੀਂ ਹੁੰਦੇ ਉਦੋਂ ਤੱਕ ਤੁਹਾਨੂੰ ਮੇਲ ਨਹੀਂ ਆਉਣੀ ਹੈਗੀ। ਜਦੋਂ ਤੁਹਾਡੇ ਦਸ ਡਾਲਰ ਕੰਪਲੀਟ ਹੋ ਗਏ, ਮੇਲ ਆਊਗੀ। ਮੇਲ ਆਉਣ ਤੋਂ ਬਾਅਦ ਉਹ ਤੁਹਾਡਾ ਪ੍ਰੋਸੈਸ ਆ ਜਿਹੜਾ ਉਹ ਸਟਾਰਟ ਕਰਦੇ ਹੋ ਆਪਣਾ, ਤੇ ਤੁਹਾਡਾ ਫਿਰ ਉਹ ਮਿਲ ਜੂਗਾ ਜਲਦੀ ਜਲਦੀ, ਹਨਾ, ਜੋ ਜੋ ਵੀ ਉਹ ਆਪਣਾ ਉਹ ਕਰਨਗੇ। ਤੇ ਬਾਕੀ ਜੀ ਸ਼ਾਇਦ ਆਪ ਆਈਸਕ੍ਰੀਮ ਲੈ ਕੇ ਆਏ ਹੋਏ ਨੇ।
ਆਈਸਕ੍ਰੀਮਾਂ ਲੈ ਕੇ ਆਏ ਹੋਏ ਨੇ ਆ ਦੇਖੋ, ਪਰ ਮੇਰਾ ਹਜੇ ਪਰ ਮੈਂ ਹਜੇ ਦਿਲ ਨਹੀਂ ਕਰਦਾ ਹੈਗਾ ਖਾਣ ਦਾ, ਤੇ ਮੈਨੂੰ ਹਜੇ ਰੋਟੀ ਖਾਧੀ ਹੋਈ ਆ ਤਾਂ ਕਰਕੇ ਸਾਹ ਚੜੀ ਜਾਂਦਾ। ਇੱਕ ਮਿੰਟ ਰੁਕੋ, ਮੈਂ ਫੋਨ ਸੈੱਟ ਕਰਕੇ ਰੱਖ ਲਵਾਂ। ਫੇਰ ਤੋਂ ਸਾਰਿਆਂ ਦਾ ਹਨਾ ਬਹੁਤ ਬਹੁਤ ਧੰਨਵਾਦ ਆ ਜੀ ਤੁਹਾਡਾ ਹਨਾ। ਮੈਂ ਇੱਥੇ ਤੱਕ ਆਈ ਹਾਂ, ਮੈਨੂੰ ਲੱਗਦਾ ਨਹੀਂ ਸੀ, ਮੈਨੂੰ ਕੋਈ ਉਮੀਦ ਨਹੀਂ ਸੀਗੀ ਵੀ ਮੈਂ ਹਨਾ YouTube 'ਤੇ ਵੀ ਆਉਂਗੀ। ਮੈਂ ਕਦੇ ਸੋਚਿਆ ਵੀ ਨਹੀਂ ਸੀਗਾ, ਬਟ ਦੋ ਸਾਲ ਪਹਿਲਾਂ ਮੈਂ ਸੋਚਿਆ ਸੀਗਾ। ਦੋ ਸਾਲ ਦੀ ਮੈਂ ਸੋਚਦੀ ਸੀ, ਜਦੋਂ ਲੋਕਡਾਊਨ ਲੱਗਿਆ ਸੀ ਉਦੋਂ ਸ਼ਾਇਦ ਪਾਪਾ ਨਹੀਂ ਸੀਗੇ ਮੰਨਦੇ ਹੈਗੇ, ਇਹ ਕਹਿੰਦੇ ਨਹੀਂ ਇਹੋ ਜਿਹਾ ਕੁਛ ਨਹੀਂ ਹੁੰਦਾ ਹੈਗਾ। ਬਟ ਫਿਰ ਮੈਂ ਜਦੋਂ ਇਹਨਾਂ ਨੂੰ ਦਿਖਾਉਣ ਲੱਗੀ ਵੀ ਦੇਖੋ ਨਾ vlog 'ਤੇ ਇੱਕਣੇ ਇੱਦਾਂ ਇੱਦਾਂ ਹੁੰਦਾ ਹੈ ਹਨਾ, ਚੱਲ ਫਿਰ ਇਹਨਾਂ ਨੇ ਮੈਨੂੰ ਕਹਿ ਤਾ, ਕਹਿੰਦੇ ਚੱਲ ਤੇਰੀ ਮਰਜ਼ੀ ਆ, ਤੂੰ ਖੋਲ੍ਹਣਾ ਖੋਲ੍ਹ ਲਾ ਹਨਾ, ਵੀ ਕੱਲ੍ਹ ਨੂੰ ਫਿਰ ਜੇ ਲੋਕ ਗਲਤ ਮਲਤ ਕਮੈਂਟ ਕਰਨਗੇ ਹਨਾ, ਟੈਨਸ਼ਨਾਂ ਜਿਹੀਆਂ ਲੈ ਕੇ ਨਾ ਪਈ, ਫਿਰ ਮੈਂ ਜਦੇ ਬੰਦ ਕਰ ਦੇਣਾ ਹੈ ਵੀ ਤੂੰ ਟੈਨਸ਼ਨ ਬਹੁਤ ਛੇਤੀ ਲੈਂਦੀ, ਕਿਉਂਕਿ ਮੈਨੂੰ ਪ੍ਰੋਬਲਮ ਆ, ਮੈਂ ਟੈਨਸ਼ਨ ਬਹੁਤ ਛੇਤੀ ਲੈਂਦੀ ਹਾਂ ਕੋਈ ਵੀ ਗੱਲ ਦੀ। ਬਟ ਹੁਣ ਤਾਂ ਮੈਂ ਬਹੁਤ ਠੀਕ ਆ ਹਨਾ। ਅਤੇ ਫਿਰ ਤਾਂ ਕਰਕੇ ਹੁਣ ਆਪਣਾ ਇੱਥੇ ਤੱਕ ਬਾਬਾ ਜੀ ਲੈ ਕੇ ਆਏ ਨੇ। ਬਾਕੀ ਰਹੀ ਗੱਲ ਡਾਲਰਾਂ ਦੀ, ਉਹ ਕੰਪਲੀਟ ਹੌਲੀ ਹੌਲੀ ਕੋਈ ਗੱਲ ਨਹੀਂ ਹੋ ਜਾਣਗੇ, ਜਿੱਥੇ ਰੱਬ ਬਾਬਾ ਜੀ ਇੱਥੇ ਤੱਕ ਲੈ ਕੇ ਆ ਗਏ ਨਾ, ਸੌ ਡਾਲਰ ਵੀ ਕਦੇ ਕੰਪਲੀਟ ਕਰ ਲਾਂਗੇ। ਅਤੇ ਅੱਜ ਵਿਊ ਘੱਟ ਨੇ, ਕੱਲ੍ਹ ਨੂੰ ਵੱਧ ਵੀ ਆ ਜਾਣਗੇ, ਕੋਈ ਚੱਕਰ ਨਹੀਂ ਹੈਗਾ। ਅਤੇ ਬਾਕੀ ਸਾਰੀਆਂ ਭੈਣਾਂ ਮਿਹਨਤ ਕਰੋ, ਸਾਰੇ ਵੀਰ ਮਿਹਨਤ ਕਰੋ ਤੁਸੀਂ ਵੀ, ਮੈਂ ਇੱਥੇ ਤੱਕ ਆਈ ਹਾਂ ਤਾਂ ਤੁਸੀਂ ਵੀ ਇੱਥੇ ਤੱਕ ਆਉਂਗੇ। ਅਤੇ ਬਾਕੀ ਜੀ ਹੁਣ ਅੱਜ ਦੇ vlog ਦਾ ਆਪਾਂ ਇੱਥੇ ਹੀ ਕਰਦੇ ਹਾਂ ਐਂਡ, ਮਿਲਾਂਗੇ ਕੱਲ੍ਹ ਨੂੰ ਤੁਹਾਨੂੰ ਨਿਊ vlog ਦੇ ਨਾਲ ਔਰ ਨਵੀਂ ਸ਼ੁਰੂਆਤ ਦੇ ਨਾਲ। ਓਕੇ ਜੀ, bye bye, good night, take care, sweet dreams, bye bye.